Shri Gurpreet Singh Bhullar I P S commissioner police Amritsar के दिशा निर्देश पर श्री हरप्रीत सिंह मंडेर डी सी पी इन्वेस्टिगेशन और दर्पण आहूलिया A D C P city one के दिशा निर्देश पर श्री महेंद्रपाल सिंह ए सी पी दक्षिण अमृतसर की निगरानी में सब इंस्पेक्टर दसवीर सिंह मुख्य अफसर थाना सुल्तानविंड अमृतसर की पुलिस पार्टी के ए एस आई अश्वनी कुमार अपने साथी कर्मचारियों के साथ थाना सुल्तानविंड शहर में काले कच्छे की तर्ज पर रात के समय घरों में दाखिल हो चोरी करने वाले गिरोह के मेंबरों कुलदीप सिंह उर्फ दीपू, आकाशदीप सिंह उर्फ काशी, सिमरन सिंह उर्फ सिम्मू को पकड़कर किया गिरफ्तार। उनके पास से चालीस Mobile फ़ोन और सात ग्राम सोना बरामद कर मिली बड़ी कामयाबी।
ਮੁਕੱਦਮਾ ਨੰਬਰ ਬੱਤੀ ਬਟਾ ਚੌਵੀ ਥਾਣਾ ਸੁਲਤਾਨਵਿੰਡ, ਜਿਹਦੇ ਵਿੱਚ ਕੰਪਲੇਨੈਂਟ ਦਾ ਇਹ ਕਹਿਣਾ ਸੀ ਕਿ ਸਤਾਰਾਂ ਤੇ ਅਠਾਰਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਜਦ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ, ਤਦ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ। ਇਸੀ ਦੀ ਤਫਤੀਸ਼ ਨੂੰ ਫੋਲੋ ਅਪ ਕਰਦੇ ਹੋਏ ਏਸੀਪੀ ਸਾਊਥ ਦੀ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਦੇ ਮੈਂਬਰਸ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ, ਇਹ ਹਨ ਆਕਾਸ਼ਦੀਪ ਉਰਫ ਕਾਸ਼ੀ, ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿੰਮੂ। ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ, ਪਿੰਡ ਵਿਰਪਾਲ ਅਤੇ ਪੰਡੋਰੀ ਦੇ। ਇਹਨਾਂ ਦੀ ਮੋਡਸ ਆਪਰੈਂਡੀ ਇਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ, ਸਪੈਸ਼ਲੀ ਥਾਣਾ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ ਇੱਕ ਡੇਢ ਸਾਲ ਤੋਂ। ਰਾਤੀ ਦੋ ਢਾਈ ਵਜੇ ਜਦ ਸਾਰੇ ਲੋਕ ਡੂੰਘੀ ਨੀਂਦ 'ਚ ਹੁੰਦੇ ਹਨ, ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜ੍ਹੇ ਹੋ ਕੇ ਰੇਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ, ਜਦ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਕਿ ਥੋੜ੍ਹਾ ਮਾੜਾ ਹੈ, ਥੋੜ੍ਹਾ ਕਮਜ਼ੋਰ ਹੈ, ਇਹ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗਰਿੱਲਾਂ ਤੋੜ ਕੇ, ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਅਤੇ ਕਾਫੀ ਲੋਕ ਉੱਪਰਲੇ ਆਪਣੇ ਟੈਰੇਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ, ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰ ਸੌ ਰਹੇ ਹੁੰਦੇ ਸਨ, ਉਹਨਾਂ ਦੇ ਬੈੱਡ ਸਾਈਡਸ ਤੋਂ mobile phone, cash, wallet, gold jewellery ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ, ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ। ਇਹ ਵਾਲੇ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ। ਦੋ ਹਜ਼ਾਰ ਸਤਾਰਾਂ ਤੋਂ ਹੀ ਥਾਣਾ ਸੁਲਤਾਨਵਿੰਡ, ਥਾਣਾ ਮਕਬੂਲਪੁਰਾ ਐਂਡ ਈਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕੱਦਮੇ ਦਰਜ ਹਨ। ਪਰ ਬਾਅਦ ਵਿੱਚ ਕੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੈਂਡੀ ਬਦਲੀ ਅਤੇ ਘਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਇਹ ਸਾਰੇ ਤਕਰੀਬਨ ਪੱਚੀ ਛੱਬੀ ਸਾਲਾਂ ਦੇ ਹਨ।
ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ। ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ ਚਾਲੀ ਮੋਬਾਈਲ ਫੋਨਸ, ਜਿਨ੍ਹਾਂ ਵਿੱਚ ਕਈ high end mobile phones, iPhones ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ ਗੋਲਡ ਜਵੈਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ, ਉਹਦੀ ਵੀ ਬਰਾਮਦਗੀ ਹੋਈ ਹੈ। ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਡ ਹੈ। ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦਾ ਜਿਹੜਾ ਮੋਡਸ ਓਪਰੈਂਡੀ ਹੈ, ਇਸ 'ਤੇ ਹੋਰ ਰੋਸ਼ਨੀ ਪਾਈ ਜਾ ਸਕੇ। ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ, ਉਸ ਤੋਂ ਅਗਲੇ ਦਿਨ ਜਨਰਲੀ ਉਹ ਪੰਜ ਛੇ ਵਜੇ ਜਾਗ ਜਾਂਦੇ ਸੀ, ਪਰ ਸਟ੍ਰੇਂਜਲੀ ਉਹ ਇੰਨੀ ਗੂੜ੍ਹੀ ਨੀਂਦ ਵਿੱਚ ਸਨ ਕਿ ਅਗਲੇ ਦਿਨ ਇਹ ਨੌ ਦਸ ਵਜੇ ਜਾਗੇ ਹਨ। ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ।
ਜਿਨ੍ਹਾਂ ਨੂੰ ਫੋਨ ਇਹ ਵੇਚਦੇ ਸਨ, ਸਿਟੀ ਵੇਚਦੇ ਸਨ ਜਾਂ ਇਹਨਾਂ ਦਾ ਕੁਝ ਪਤਾ ਲੱਗਾ ਕਿ ਇਹ ਕਿੱਥੇ ਕਿੱਥੇ ਵੇਚਦੇ ਸਨ ਬੰਦੇ?
ਜੀ, ਇਹ ਕਮਿਸ਼ਨਰੇਟ ਚੋਂ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ। ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ, ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਨੇ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ, ਉਹ ਸਾਰਿਆਂ ਨੂੰ ਆਪਾਂ ਸ਼ਾਮਿਲ ਕਰ ਰਹੇ ਹਾਂ।
ਇਹ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਹੋਏ ਆ ਜਾਂ ਜਿੱਥੇ ਇਹਨਾਂ ਨੇ ਵੇਚੇ ਸੀ ਉੱਥੋਂ ਲਏ ਨੇ?
ਨਹੀਂ ਜੀ, ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ।
ਮੈਮ, ਇਹ ਤਿੰਨ ਹੀ ਆ ਕਿ ਹੋਰ ਵੀ ਇਹਨਾਂ ਦੇ ਨਾਲ ਹੈਗੇ ਇਹਨਾਂ ਦੇ ਗੈਂਗ ਦੇ?
ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਣ ਨੇ ਜਿਹੜੇ ਇਸ ਵੇਲੇ ਫਰਾਰ ਹਨ, ਜਲਦੀ ਕਾਬੂ ਹੋ ਜਾਣਗੇ। ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ, ਇਹ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ, ਉਹਦੀ ਮੰਗੇਤਰ ਹੈ।
ਜਿਹੜੀ ਇਹਦੇ ਸੱਟ ਲੱਗੀ ਆ, ਭੱਜਣ ਲੱਗਿਆ ਲੱਗੀ ਆ ਜਾਂ ਕਿ ਉਸ ਤਰ੍ਹਾਂ ਹੀ ਇਹਨਾਂ ਦੇ ਸੱਟ ਲੱਗੀ ਜਿਹੜੇ ਤਿੰਨ ਜਣੇ?
ਜੀ ਨਹੀਂ, ਭੱਜਣ ਲੱਗਿਆਂ ਲੱਗੀ ਹੈ।
ਮੈਮ, ਨਸ਼ੇ ਦੇ ਆਦੀ ਵੀ ਹੈਗੇ ਨੇ?
ਜੀ।
ਮਤਲਬ ਇਹ ਜੁਐਲਰੀ ਜਿਹੜੀ ਵੀ ਹੈ, ਇਹਦਾ ਕੋਈ ਹੈਗਾ ਰਿਕਾਰਡ, ਕਿੱਥੋਂ ਫੜੀ ਗਈ?
ਹਾਂਜੀ, ਇਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ।
ਅੱਛਾ ਮੈਮ, ਜਿੱਦਾਂ ਤੁਸੀਂ
ਮੈਮ, ਸਾਰੇ ਕ੍ਰਾਈਮ ਨਾਈਟ ਦੇ ਵੇਲੇ ਹੋਏ ਆ ਜਾਂ ਕੋਈ ਅ, ਦਿਨ ਦੇ ਵੇਲੇ ਕੀਤਾ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ, ਇਹ ਕੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ ਦੋ ਤੋਂ ਤਿੰਨ ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਹੁਣ ਤੱਕ ਕਿੰਨੇ ਕੁ ਮੋਬਾਈਲ ਇਹਨਾਂ ਵੱਲੋਂ ਜਿਹੜੇ ਚੋਰੀ ਆ ਉਹ ਕੀਤੇ ਗਏ ਨੇ?
ਤਾਂ ਮੈਮ ਤੁਹਾਨੂੰ
ਸੱਤ ਸੌ ਦੱਸਿਆ ਜਾ ਰਿਹਾ ਉਹਦੇ।
ਜੀ, ਇਹਨਾਂ ਦੀ ਇੱਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਇੱਕ ਡੇਢ ਸਾਲ ਤੋਂ ਐਕਟਿਵ ਨੇ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ, ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ ਸੱਤ ਸੌ ਤੋਂ ਅੱਠ ਸੌ ਮੋਬਾਈਲ ਫੋਨ ਅੱਜ ਤੱਕ ਚੋਰੀ ਕੀਤੇ ਹਨ।
ਹਾਂਜੀ, ਕਿੰਨੇ?
ਮੈਮ, ਪਹਿਲੇ ਕਦੀ ਅਰੈਸਟ ਹੋਏ ਨੇ ਜਾਂ ਪਹਿਲੇ ਬੇਲ ਤੇ ਗਏ ਨੇ, ਬੇਲ ਆਊਟ ਹੋਏ ਨੇ, ਜਾਂ ਕਿ ਇਹ ਪਹਿਲੀ ਵਾਰੀ it is for the first time they are getting arrest?
ਜੀ ਨਹੀਂ, ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ। ਇਹ ਦੋ ਹਜ਼ਾਰ ਸਤਾਰਾਂ ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ। ਇਹ ਜਿਹੜਾ ਨਵਾਂ ਮੋਡਸ ਓਪਰੈਂਡੀ ਹੈ, ਇਹ ਇੱਕ ਡੇਢ ਸਾਲ ਤੋਂ ਹੀ ਸ਼ੁਰੂ ਕੀਤਾ।
ਮੈਮ, ਜਿੱਦਾਂ ਤੁਹਾਨੂੰ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਗੂੜ੍ਹੀ ਨੀਂਦ ਸੌਂ ਜਾਂਦੇ ਆ, ਜਿਹਨਾਂ ਤੁਹਾਨੂੰ ਕੰਪਲੇਂਟ ਕੀਤੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਦੇ ਸੀ ਉਹਨਾਂ ਨੂੰ ਬੇਹੋਸ਼ੀ ਦੇ ਲਈ?
ਜੀ। ਜੀ।
ਅਸੀਂ ਜਿਹੜੇ ਵੀ ਕੰਪਲੇਨੈਂਟਸ ਨੂੰ ਅਜੇ ਟੱਚ ਕਰ ਪਾਏ ਹਾਂ, ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹਿ ਗਏ ਸਵੇਰੇ, ਇੱਦਾਂ ਹੀ ਇੱਕ ਕੰਪਲੇਨੈਂਟ ਦਾ ਇਹ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇਅ ਦਾ ਵੀ ਇਸਤੇਮਾਲ ਕਰਦੇ ਸੀ। ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋਡਸ ਆਪਰੈਂਡੀ ਹੋਰ ਜਾਣਾਂਗੇ।
ਮੈਡਮ ਮੈਡਮ ਸਿਟੀ ਵਿੱਚ ਐਕਟਿਵ ਹੈਗੇ ਸੀ ਕਿ ਸਿਵਲ ਲਾਈਨ ਵਿੱਚ ਵੀ ਐਕਟਿਵ ਹੈਗੇ ਸੀ?
ਜੀ, ਇਹ ਸਿਟੀ ਵਿੱਚ ਐਕਟਿਵ ਸੀ, ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ। ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾਂ ਕਰਦੇ ਸਨ, ਇੱਕ ਤਾਂ ਇਹਨਾਂ ਲਈ ਭੱਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਏ ਹਾਂ, ਉਹ ਵੱਖਰੀ ਗੱਲ ਹੈ। ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੈਂਡੀ ਤੋਂ ਔਖੀ ਹੈ, ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ, ਇਸ ਲਈ ਇਹ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ।
ਮੈਮ, ਇਹਨਾਂ ਨੂੰ ਕਾਬੂ ਜਦੋਂ ਕੀਤਾ ਵਾ, ਇਹ ਚੋਰੀ ਦੀ ਕਿਸੇ
ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ। ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ, ਅਤੇ ਇੱਕ ਦੋਸ਼ੀ ਸੁਲਤਾਨਵਿੰਡ ਤੋਂ ਅਰੈਸਟ ਕੀਤਾ ਗਿਆ।
ਜਿਹਦੀ ਲੱਤ ਟੁੱਟੀ ਹੋਈ ਆ, ਉਹ ਕਿਸ ਹਾਲਾਤ ਸੀ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰਨ ਵਾਸਤੇ?
ਜੀ। ਜੀ ਦੇਖੋ, ਉਹਨੂੰ ਪਤਾ ਸੀਗਾ ਕਿ ਉਹਨੇ ਇਹ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਹੈ।
ਇਹ ਡਿੱਗ ਪਿਆ ਵਾ ਜਾਂ
ਮੈਮ, ਕੋਈ ਹਥਿਆਰ ਵੀ ਮੈਮ, ਕੋਈ ਹਥਿਆਰ ਵੀ ਕੈਰੀ ਕਰਦੇ ਸਨ?
ਜੀ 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 ਨਹੀਂ, ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ। ਲੋਕਾਂ ਨੂੰ ਇੱਦਾਂ ਡਰਾਉਂਦੇ ਧਮਕਾਉਂਦੇ ਨਹੀਂ ਸੀਗੇ। ਕੋਈ ਮਾਰ ਕੁੱਟ ਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਘੀ ਨੀਂਦ 'ਚ ਹੁੰਦੇ ਸੀ। ਹੁਣ ਇਹ ਕੀ ਕੈਮੀਕਲ ਇਸਤੇਮਾਲ ਕਰਦੇ ਨੇ, ਕੀ ਨਹੀਂ, ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਇਹ ਮਹਿੰਗੇ ਤੋਂ ਮਹਿੰਗਾ ਮੋਬਾਈਲ?
ਕਾ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ, ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਜੀ। ਪੋਸੀਬਿਲਿਟੀ ਐਕਸਕਲੂਡ ਆਊਟ ਅਸੀਂ ਨਹੀਂ ਕਰ ਸਕਦੇ, ਹੋ ਸਕਦਾ।
ਮੈਡਮ, ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਤੋਂ ਸੱਤ ਕੇਸ ਚੱਲਦੇ ਪਏ ਆ, ਉਹ ਚੋਰੀ ਦੇ ਹੀ ਚੱਲਦੇ ਪਏ ਕਿ ਕੋਈ ਹੋਰ ਵੀ ਚੱਲਦੇ ਪਏ ਆ?
ਜੀ, ਇਹ ਚੋਰੀ ਦਾ ਹੈਗਾ ਤੇ ਇੱਕ ਐਨ ਡੀ ਪੀ ਐਸ ਦਾ ਵੀ ਮੁਕੱਦਮਾ ਹੈਗਾ ਇਹਨਾਂ ਦਾ।
ਜ਼ਿਆਦਾਤਰ ਮੋਬਾਈਲ ਫੋਨ ਹੀ ਅ, ਜਿਹੜਾ ਅ, ਚੋਰੀ ਦੀ ਵਾਰਦਾਤ ਮਤਲਬ ਕਰਦੇ ਸਨ, ਮੋਬਾਈਲ ਫੋਨ ਹੀ ਇਕੱਲੇ ਕਰਦੇ ਸਨ ਜਾਂ ਹੋਰ ਵੀ ਕੈਰੀ?
ਜੀ, ਇਹਨਾਂ ਨੂੰ ਜੋ ਵੀ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਏ ਜਾਂ ਈਜ਼ੀਲੀ ਹੱਥ ਪੈ ਜਾਵੇ ਵਿਦਆਊਟ ਕਿਸੇ ਲੋਕਾਂ ਨੂੰ ਜਾਣਦੇ ਜਾਗਦੇ ਹੋਏ, ਤੇ ਉਹ ਰਿਕਵਰ ਕਰ ਲੈਂਦੇ ਸੀ। ਜਨਰਲੀ ਇਹ ਕਹਿੰਦੇ ਸੀ ਮੋਬਾਈਲ ਫੋਨਸ ਹੀ ਬੈੱਡ ਸਾਈਡ 'ਤੇ ਪਏ ਹੁੰਦੇ ਨੇ, ਜਿਨ੍ਹਾਂ ਦੀ ਜਵੈਲਰੀ ਪਈ ਹੁੰਦੀ ਸੀ ਉਹ 'ਤੇ ਜਵੈਲਰੀ ਕਰ ਲੈਂਦੇ ਸੀ।
Ma'am, number you are telling seven hundred is not a small number.
ਜੀ। ਬਿਲਕੁਲ।
ਤੇ ਇਹਦਾ ਇਹ ਇੱਕੋ ਬੰਦੇ ਨੂੰ ਅੱਗੇ ਜਿਸ ਤਰ੍ਹਾਂ ਸਪਲਾਈ, ਜੇ ਮੰਨ ਲਓ ਕਿ ਕਿਸੇ ਨੂੰ ਫਿਕਸ ਕੀਤਾ ਹਾਂ ਮੈਂ ਤੁਹਾਨੂੰ ਭੇਜੀ ਜਾਵਾਂਗਾ ਤੇ ਤੂੰ ਅੱਗੇ ਵੇਚੀ ਜਾਈਂ, ਉਹਨੂੰ ਪਾਰਟਸ ਕਰਕੇ, ਡਿਸਮੈਂਟਲ ਕਰਕੇ ਜਿੱਦਾਂ ਵੀ,
ਹੂੰ
ਕਿਉਂਕਿ ਇਸੇ ਤਰ੍ਹਾਂ ਦਾ ਇੱਕ ਮਾਮਲਾ ਪਹਿਲਾਂ ਵੀ ਆਇਆ ਸੀ।
ਜਾਂ ਫਿਰ ਜਾਂ ਫਿਰ ਪੰਜਾਬ ਦੇ ਵਿੱਚ ਪੂਰੇ 'ਚ ਹੀ ਇਹ ਮਤਲਬ ਆਪਣੇ ਵੱਖ-ਵੱਖ ਥਾਵਾਂ ਤੇ ਜਾ ਕੇ ਵੇਚ ਦਿੰਦੇ ਸਨ, ਹਨਾ, ਇਹਨਾਂ ਨੇ ਬੰਦੇ ਬਣਾਏ ਸੀਗੇ, ਇੱਦਾਂ ਦਾ ਕੋਈ ਸਿਸਟਮ ਸਾਹਮਣੇ ਆਇਆ?
ਜੀ। ਜੀ, ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਇਰ ਨਹੀਂ ਸਾਹਮਣੇ ਆਇਆ। ਇਹ ਅੱਗੇ ਸੈਕਿੰਡ ਹੈਂਡ ਕਾਫੀ ਲੋਕਾਂ ਨੂੰ, ਵੱਖ-ਵੱਖ ਲੋਕਾਂ ਨੂੰ ਵੇਚ ਦਿੰਦੇ ਸਨ। ਅਤੇ ਸਾਰੇ ਮੀਡੀਆ ਪਰਸਨਲ ਦੇ ਥਰੂ ਮੈਂ ਸੁਸਾਇਟੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹੈਗੀ ਆ ਕਿ ਮਾੜੇ ਅਨਸਰਾਂ ਦੀ ਮੋਡਸ ਆਪਰੈਂਡੀ ਬਦਲਦੇ ਰਹਿੰਦੇ ਨੇ। ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਹੈਗੀ ਹੈ। ਕਮਿਊਨਿਟੀ ਪੁਲਿਸਿੰਗ ਦੇ ਤਹਿਤ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਹਮੇਸ਼ਾ ਆਪਣੇ ਘਰ ਲੌਕਡ ਰੱਖਣ, ਆਪਣਾ ਡਬਲ ਚੈੱਕ ਕਰਨ ਆਪਣੇ ਲੌਕਿੰਗ ਸਿਸਟਮ ਨੂੰ, ਸਪੈਸ਼ਲੀ ਰਾਤ ਵੇਲੇ। ਧੰਨਵਾਦ।